ਕਾਲੀ ਐਕਟੀਵਿਟੀ ਐਂਟਰੀ ਮਾਰੀ ਪਰ ਜਦੋਂ ਸਟੇਜ ਤੇ ਚੜਨ ਲੱਗੀ ਤਾਂ ਬੀਬੀਆਂ ਹੋ ਗਈਆਂ ਦਿਵਾਲੇ ਕੈਨੇਡਾ ਦੇ ਐਡਮੰਟਨ ਸ਼ੋਅ 'ਚ ਕਿਉਂ ਇਹਨਾਂ ਵੱਡਾ ਪੰਗਾ ਪਿਆ ਸਾਡੇ ਤੋਂ ਸਾਰੀਆਂ ਵੀਡੀਓਜ਼ ਆ ਚੁੱਕੀਆਂ ਨੇ ਤੇ ਬੀਬੀਆਂ ਨੇ ਜਦੋਂ ਗੱਲਾਂ ਸੁਣਾਈਆਂ ਤਾਂ ਕਿਉਂ ਜੋਆ ਰਪਿੰਦਰ ਹੰਡਾ ਮਾਈਕ ਸੁੱਟ ਕੇ ਪੱਜੀ ਸਾਰੀ ਗੱਲਤਾਂ ਨੂੰ ਦੱਸ ਦਿਆਂ ਪਹਿਲਾਂ ਤੁਸੀਂ ਆਹ ਵੀਡੀਓ ਵੇਖ ਲਓ ਮੈਂ ਮੂੰਹ ਤੇ ਕਹ ਰਹੀ ਸੀ ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਕਦੇ ਨਾ ਪੇਮੈਂਟ ਦੋਸਤੋ ਇਸ ਵੀਡੀਓ ਚ ਤੁਸੀਂ ਸੁਣਿਆ ਕਿ ਰੁਪਿੰਦਰ ਹਾਂਡਾ ਪੈਸੇ ਦੀ ਗੱਲ ਕਰ ਰਹੇ ਨੇ ਉਹ ਕਹਿੰਦੇ ਨਹੀਂ ਕਿ ਮੈਨੂੰ ਪੈਸੇ ਦੀ ਪਰਵਾਹ ਨਹੀਂ ਮੈਂ ਆਪਣੇ ਫੈਸਲੀ ਫ੍ਰੀ ਵੀ ਗਾ ਸਕਦੀ ਆ ਪਰ ਅਸਲ ਵਿੱਚ ਜੋ ਬੀਬੀਆਂ ਨੇ ਉਹ ਕਹਿੰਦੀਆਂ ਨਹੀਂ ਕਿ ਰੁਪਿੰਦਰ ਹਾਂਡਾ ਹੋਟਲ ਰੂਮ ਚ ਬੈਠੇ ਸੀ ਪਰ ਆ ਕੇ ਗਾਉਣ ਨੂੰ ਤਿਆਰ ਨਹੀਂ ਸੀ ਕਿਉਂਕਿ ਇਹ ਕਹਿੰਦੇ ਸੀ ਵੀ ਪਹਿਲਾਂ ਫੁੱਲ ਪੇਮੈਂਟ ਕਰੋ ਫੇਰੀ ਮੈਂ ਗਾਣਾ ਦੋ ਬੀ ਐਮ ਦੀ ਜੋ ਆ ਰੁਪਿੰਦਰ ਹਾਂਡਾ ਦੀ ਬੁਕਿੰਗ ਸੀਗੀ ਪਰ ਸ਼ੋਅ ਦੇ ਵਿੱਚ ਇਹ ਪੌਣੇ 6 ਪਹੁੰਚਦੇ ਨੇ ਜਿਹਦੇ ਕਰਕੇ ਲੋਕ 4-5 ਘੰਟੇ ਵੇਟ ਕਰਦੇ ਨੇ ਤਾਂ ਲੋਕ ਬੜਾ ਗੁੱਸੇ ਚ ਆਏ ਹੁੰਦੇ ਆ ਤੇ ਜਦੋਂ ਹੀ ਰੁਪਿੰਦਰ ਹਾਂਡਾ ਐਂਟ ਤੇ ਲੇਟ ਆਉਣ ਦੇ ਕਰਕੇ ਇਹ ਵੱਡਾ ਪੰਗਾ ਪੈੰਦਾ ਸੋ ਇਹ ਹੈ ਦੋਸਤੋ ਰੌਲਾ ਜੋ ਬੀਬੀਆਂ ਜੋ ਆਡੀਅנס ਵੇਖਣ ਆਈ ਸੀ ਉਹਨਾਂ ਦਾ ਪੱਖ ਇਹ ਹੈ ਵੀ ਰੁਪਿੰਦਰ ਹਾਂਡਾ ਲੇਟ ਬੜੀ ਆਈ ਤੇ ਸ਼ੋਅ ਮੈਨੇਜਮੈਂਟ ਦਾ ਪੱਖ ਇਹ ਹੈ ਵੀ ਰੁਪਿੰਦਰ ਹਾਂਡਾ ਪੂਰੇ ਪੈਸੇ ਪਹਿਲਾਂ ਮੰਗ ਰਹੀ ਸੀ ਤੇ ਐਨ ਮੌਕੇ ਤੇ ਫੁੱਲ ਪੇਮੈਂਟ ਨਾ ਹੋਣ ਕਰਕੇ ਆ ਨਹੀਂ ਸੀ ਰਹੀ ਤੇ ਦੂਜੇ ਪਾਸੇ ਰੁਪਿੰਦਰ ਹਾਂਡਾ ਦਾ ਸਟੇਜ ਉੱਪਰ ਕਹਿਣਾ ਹੈ ਵੀ ਪੈਸਿਆਂ ਦਾ ਕੋਈ ਰੌਲਾ ਨਹੀਂ ਮੈਂ ਲੋਕਾਂ ਦੇ ਪਿਆਰ ਲਈ ਗਾਉਂ ਨਹੀਂ ਆ ਤੇ ਮੈਂ ਫ੍ਰੀ ਵੀ ਗਾ ਸਕਦੀ ਆ ਤੇ ਨਤਨਾ ਪਾਰਟੀਆਂ ਚ ਤੁਹਾਨੂੰ ਕਿਹਦਾ ਪੱਖ ਭਾਰਾ ਲੱਗਦਾ ਕਮੈਂਟ ਕਰਕੇ ਦੱਸੋ ਤੇ ਸ਼ੇਅਰ ਕਰ ਦਿਓ ਵੀਡੀਓ